ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਹੈ ਕਾਫੀ ਉਪਰਾਲੇ ਕਰ ਰਹੀ ਹੈ ਈ ਵੀ ਐਮ ਨੂੰ ਲੈ ਕੇ। ਸੋ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਇਸ ਟਾਈਮ ਆਪਾਂ ਮੌਜੂਦ ਹਾਂ। News89 Punjab ਦੀ ਟੀਮ ਜਦ ਉਰੇ ਆਈ ਹੈ ਤਾਂ ਅਵੇਅਰਨੈਸ ਜਿਹੜਾ ਕੈਂਪ ਜਿਹੜਾ ਲਾਇਆ ਗਿਆ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਤੁਸੀਂ ਦੇਖ ਸਕਦੇ ਹੋ ਕਿ ਅ, ਇਹ ਮਸ਼ੀਨਾਂ ਲਾਈ ਹੋਈਆਂ ਡਮੀ, ਇਹ ਬੱਚਿਆਂ ਨੂੰ ਜਿਨ੍ਹਾਂ ਦੀ ਨਵੀਂ ਵੋਟਾਂ ਬਣਾਈ ਜਾ ਰਹੀਆਂ ਤੇ ਬਣੀਆਂ ਹੈਗੀਆਂ ਪਿਛਲੇ ਦਿਨਾਂ ਦੇ ਵਿੱਚ, ਜਿਨ੍ਹਾਂ ਨੂੰ ਅ, ਹਜੇ ਪਤਾ ਨਹੀਂ ਹੈ ਕਿ ਵੋਟ ਕਿਸ ਤਰ੍ਹਾਂ ਪਾਈ ਜਾਂਦੀ ਹੈ, ਅਵੇਅਰ ਕੀਤਾ ਜਾ ਰਿਹਾ ਕਿ ਈ ਵੀ ਐਮ ਤੋਂ ਆਪਾਂ ਕਿਸ ਤਰ੍ਹਾਂ ਵੋਟ ਪਾਈ ਜਾ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾਵਾਂਗਾ, ਇਹ ਆਫੀਸਰ ਖੜੇ ਹੈ। ਇਹ ਜਦ ਈ ਵੀ ਐਮ ਮਸ਼ੀਨ ਜਿਹੜੀ ਹੈ ਇੱਕ ਡੰਮੀ ਉਰੇ ਲਾਈ ਗਈ ਹੈ, ਇਹ ਜਿਹੜੇ ਕੈਂਡੀਡੇਟ ਹੈ ਇਹ ਡੰਮੀ ਜਿਹੜੇ ਬਣਾਏ ਗਏ ਹੈ ਇਸ ਤੇ, ਜਦ ਵੀ ਉੱਥੋਂ ਇਹ ਆਫੀਸਰ ਜਿਹੜੇ ਹੈ ਉੱਥੋਂ ਕਮਾਂਡ ਦੇਣਗੇ। ਸਰ, ਤੁਸੀਂ ਕਮਾਂਡ ਦਿਓ ਜੀ। ਵੋਟ ਦੀ ਕਮਾਂਡ ਜਿਵੇਂ ਦਿੱਤੀ ਗਈ ਹੈ ਤੇ ਬੱਚਿਆਂ ਨੂੰ ਉਰੇ ਦੱਸਿਆ ਜਾਂਦਾ ਕਿ ਜਦ ਤੁਸੀਂ ਉਰੇ ਵੋਟ ਪਾਓਗੇ ਤਾਂ ਜਿਵੇਂ ਕਿ ਇਹ ਆਪਾਂ ਇਸ ਤੇ ਪੰਜ ਨੰਬਰ ਕੈਂਡੀਡੇਟ ਤੇ ਵੋਟ ਪਾਈ ਹੈ ਤਾਂ ਇਹ ਜਿਹੜੀ ਹੈ ਪਰਚੀ ਜਿਹੜੀ ਹੈ ਪੰਜ ਨੰਬਰ ਦੀ ਜਿਹੜੀ ਹੈ ਉਹ ਇਹਦੇ ਅੰਦਰ ਆਏਗੀ। ਇਹ ਵੀ ਵੀ ਪੀ ਏ ਟੀ ਜਿਹੜੀ ਮਸ਼ੀਨ ਦੱਸੀ ਜਾ ਰਹੀ ਹੈ, ਇਸੀ 'ਚ ਪੁਸ਼ਟੀ ਹੋਏਗੀ ਤੇ ਉਸ ਤੋਂ ਬਾਅਦ ਇੱਕ ਬੀਪ ਦੀ ਆਵਾਜ਼ ਆਏਗੀ ਕਿ ਤੁਹਾਡੀ ਜਿਹੜੀ ਹੈ, ਇਹ ਦੇਖੋ ਬੀਪ ਦੀ ਆਵਾਜ਼ ਆਈ ਹੈ ਕਿ ਤੁਹਾਡੀ ਵੋਟ ਜਿਹੜੀ ਹੈ ਉਹ ਭੁਗਤ ਚੁੱਕੀ ਹੈ। ਇਸ ਤਰ੍ਹਾਂ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ, ਜਿਹੜੇ ਨਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਹੈ ਉਹਨਾਂ ਦੇ ਵਿੱਚ ਆਪਣਾ ਯੋਗਦਾਨ ਦੇਣਗੇ, ਆਪਣੀ ਵੋਟ ਪਾਣਗੇ। ਆਪਾਂ ਆਫੀਸਰਸ ਨਾਲ ਗੱਲ ਕਰ ਲੈਂਦੇ ਆ। ਸਰ, ਇਹ ਕਿਸ ਤਰ੍ਹਾਂ ਕਿੱਥੋਂ ਤੁਸੀਂ ਅੱਜ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਜਿਹੜਾ ਇਹ ਕੈਂਪ ਲਾਇਆ, ਉਹਦੇ ਬਾਰੇ ਕੀ ਗੱਲ?
ਇਹ ਇੱਕ ਸੌ ਤੇਰਾਂ ਘਨੌਰ ਹਲਕੇ ਦਾ ਕੈਂਪ ਹੈ ਜੀ। ਇਹ ਪਬਲਿਕ ਨੂੰ ਅਵੇਅਰਨੈਸ ਕਰਨ ਲਈ ਕੈਂਪ ਹੈਗਾ ਵੀ ਈ ਵੀ ਐਮ ਦੇ ਅੰਦਰ ਜਿਹੜੀ ਤੁਸੀਂ ਵੋਟ ਪਾਣੀ ਹੈਗੀ, ਈ ਵੀ ਐਮ ਤੋਂ ਕਿਸ ਤਰ੍ਹਾਂ ਵੋਟ ਪਾਣੀ ਹੈਗੀ ਔਰ ਆਪਣੀ ਪੇ- ਜਿਹੜੀ ਵੋਟ ਪਾਓਗੇ ਉਸ ਨਾਲ ਤੁਸੀਂ ਕਿਸ ਤਰ੍ਹਾਂ ਵੈਰੀਫਾਈ ਕਰਨਾ ਹੈਗਾ। ਵੀਵੀਪੈਟ ਮਸ਼ੀਨ ਲੱਗੀ ਹੋਈ ਹੈ। ਜਦੋਂ ਵੋਟ ਪਾਉਣ ਤੋਂ ਬਾਅਦ ਪ੍ਰਿੰਟ ਆਊਟ ਇੱਕ ਪਰਚੀ ਨਿਕਲੂਗੀ ਤੁਹਾਨੂੰ ਉੱਥੋਂ ਉੱਥੋਂ ਜਿਸ ਵੀ ਕੈਂਡੀਡੇਟ ਨੂੰ ਤੁਸੀਂ ਵੋਟ ਪਾਈ ਹੈਗੀ, ਉਹ ਕਨਫਰਮੇਸ਼ਨ ਤੁਹਾਨੂੰ ਹੋਏਗੀ ਵੀ ਮੈਂ ਇਸ ਨੂੰ ਵੋਟ ਪਾਈ ਹੈਗੀ। ਕਨਫਰਮੇਸ਼ਨ ਲਈ ਇਹ ਕਿ ਪਬਲਿਕ ਅਵੇਅਰਨੈਸ ਲਈ ਕਰ ਰਹੇ ਹਾਂ ਅਸੀਂ। ਪ੍ਰੈਕਟੀਕਲੀ ਇਹਨਾਂ ਨੂੰ ਵੋਟ ਪਵਾ ਕੇ ਦੇ ਰਹੇ ਹਾਂ ਸਾਰਿਆਂ ਨੂੰ। ਇਹ ਮਸ਼ੀਨ ਦੇ ਉੱਪਰ ਟ੍ਰੇਨਿੰਗ ਦੇ ਰਹੇ ਹਾਂ। ਨਿਊ ਵੋਟਰਸ ਔਰ ਓਲਡ ਵੋਟਰਸ ਜਿਹੜੇ ਹੈਗੇ, ਜਿਨ੍ਹਾਂ ਨੂੰ ਈ ਵੀ ਐਮ ਦੇ ਬਾਰੇ ਨਹੀਂ ਪਤਾ ਹੈਗਾ, ਉਹਦੇ ਲਈ ਅਸੀਂ ਜਾਣਕਾਰੀ ਦੇ ਰਹੇ ਹਾਂ ਜੀ।
ਸਰ, ਇਹ ਕਿੰਨੇ ਦਿਨਾਂ ਤੋਂ ਇਹ ਲਗਾਤਾਰ ਜਿਹੜਾ ਇਹ ਕੈਂਪ ਜਾਰੀ ਹੈਗਾ ਜੀ?
ਇਹ ਸਾਡਾ ਜੀ ਚਾਰ ਦਸੰਬਰ ਤੋਂ ਚੱਲ ਰਿਹਾ ਹੈਗਾ ਜੀ।
ਹਾਂਜੀ ਹਾਂਜੀ।
ਹਾਂਜੀ, ਪਹਿਲਾਂ ਫੀਲਡ ਦੇ ਅੰਦਰ ਸਰ, ਫੀਲਡ ਦੇ ਅੰਦਰ ਸੀ। ਸਾਰੇ ਵਿਲੇਜ ਦੇ ਅੰਦਰ, ਜਿਹੜਾ ਘਨੌਰ ਹਲਕੇ ਦੇ ਅੰਦਰ ਜਿੰਨੇ ਵੀ ਪਿੰਡ ਆਉਂਦੇ ਹਨ, ਉਹਨਾਂ ਨੂੰ ਸਾਰਿਆਂ ਨੂੰ ਜਾ ਕੇ, ਪਬਲਿਕ ਨੂੰ ਪਿੰਡਾਂ 'ਚ ਜਾ ਜਾ ਕੇ ਅਵੇਅਰਨੈਸ ਦਿੱਤੀ ਅਸੀਂ ਬੀਐਲਓ ਦੇ ਥਰੂ। ਜਿਹੜੇ ਸਾਡੇ ਬੂਥ ਬਣੇ ਹੋਏ ਆ, ਬੀਐਲਓ ਦੇ ਬੂਥ ਸੈਂਟਰਸ ਬਣੇ ਹੋਏ ਆ ਸਕੂਲਸ ਦੇ ਅੰਦਰ, ਉਹਨਾਂ ਦੇ ਅੰਦਰ ਜਾ ਕੇ ਟ੍ਰੇਨਿੰਗ ਦਿੱਤੀ ਗਈ ਹੈ। ਪਲੱਸ ਇੱਥੇ ਅਸੀਂ ਇੱਥੇ ਐਸਡੀਐਮ ਆਫਿਸ ਦੇ ਅੰਦਰ ਇੱਥੇ ਅਵੇਅਰਨੈਸ ਸੈਂਟਰ ਬਣਾ ਰੱਖਿਆ ਜਾਏਗਾ। ਸਾਡਾ ਡੈਮੋਨਸਟ੍ਰੇਸ਼ਨ ਸੈਂਟਰ ਬਣਿਆ ਹੋਇਆ। ਇਸ ਡੈਮੋਨਸਟ੍ਰੇਸ਼ਨ ਦੇ ਰਾਹੀਂ ਅਸੀਂ ਸਾਰੀ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ।
ਸਰ, ਜੇ ਗੱਲ ਕੀਤੀ ਜਾਵੇ ਅਹ, ਕਿੰਨੇ ਕੁ ਬੱਚਿਆਂ ਨੂੰ ਹੁਣ ਤੱਕ ਜਿਹੜੀ ਹੈ ਇਸ ਚੀਜ਼ ਦੀ ਆਪਾਂ ਟ੍ਰੇਨਿੰਗ ਦੇ ਚੁੱਕੇ ਹਾਂ, ਕਿੰਨੇ ਕੁ ਲੋਕਾਂ ਨੂੰ ਅਸੀਂ ਦੱਸ ਚੁੱਕੇ?
ਇਹ ਅਸੀਂ ਜਦੋਂ ਫੀਲਡ ਤੇ ਡੈਮੋਨਸਟ੍ਰੇਸ਼ਨ ਸੈਂਟਰ ਦੀ ਗੱਲ ਕਰਦੇ ਹਾਂ ਤਾਂ ਸੈਂਕੜੇ ਜਿਹੜੇ ਲੋਕ ਨੇ, ਉਹ ਵੋਟਰ ਨੇ ਜਿਹੜੇ ਸਾਡੇ ਤੋਂ ਟ੍ਰੇਨਿੰਗ ਲੈ ਚੁੱਕੇ ਨੇ।
ਠੀਕ ਹੈ ਜੀ, ਤੇ ਮਤਲਬ ਕਾਫੀ ਜਿਹੜਾ ਹੈ ਅ, ਤੁਹਾਨੂੰ ਰਿਸਪੌਂਸ ਵਧੀਆ ਮਿਲ ਰਿਹਾ ਇਸ ਚੀਜ਼ ਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ
ਬਹੁਤ ਵਧੀਆ। ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿੱਦਾਂ ਵਹਿਮ ਹੈਗਾ ਵੀ ਅਸੀਂ ਮਸ਼ੀਨ ਦੇ ਉੱਤੇ ਬਟਨ ਕੋਈ ਹੋਰ ਦੱਬਦੇ ਹਾਂ, ਵੋਟ ਕਿਤੇ ਹੋਰ ਚਲੀ ਜਾਂਦੀ ਹੈ। ਵੀਵੀਪੈਟ ਜਿਹੜੀ ਹੈਗੀ ਹੈ, ਇਹ ਇਸ ਵਾਰ ਸਾਰਾ ਕਲੀਅਰ ਕਰ ਰਹੀ ਹੈ, ਉਹ ਵੀ ਤੁਸੀਂ ਵਿਜ਼ੂਅਲ ਆਪਣੀ ਪਰਚੀ ਦੇਖ ਸਕਦੇ ਹੋ ਕਿਹੜੇ ਕੈਂਡੀਡੇਟ ਨੂੰ ਵੋਟ ਪਾਈ ਹੈ।
ਸਰ, ਤੁਹਾਡੀਆਂ ਜਿਹੜੀਆਂ ਟ੍ਰੇਨਿੰਗਸ ਹੁੰਦੀਆਂ ਇਸ ਚੀਜ਼ ਦੀਆਂ, ਜਿਹੜਾ ਇੱਕ ਇੱਕ ਵਹਿਮ ਅ, ਲੋਕਾਂ ਦੇ ਮਨ ਦੇ ਵਿੱਚ ਪ੍ਰਤੀ ਪਾਇਆ ਜਾਂਦਾ ਕਿ ਇਹ ਇਹ ਜਿਹੜੀ ਈਵੀਐਮ ਮਸ਼ੀਨਸ ਹੈਗੀਆਂ, ਇਹ ਪਾਰਦਰਸ਼ੀ ਨਹੀਂ ਹੈ, ਇਹਦੇ ਵਿੱਚ VOTING ਗਲਤ ਵੀ ਹੋ ਸਕਦੀ ਹੈ, ਉਹ ਤੁਸੀਂ ਅ, ਦੱਸ ਸਕਦੇ ਹੋ ਸਾਡੇ ਸਰੋਤਿਆਂ ਨੂੰ ਕਿ ਕ- ਇਵੇਂ ਹੋ ਸਕਦਾ ਇਸ ਵਿੱਚ ਗੜਬੜੀ ਕਦੀ?
ਹਾਂਜੀ। ਨਹੀਂ, ਇਹਦੇ ਵਿੱਚ ਨਹੀਂ, ਬਿਲਕੁਲ ਨਹੀਂ ਹੋ ਸਕਦਾ। ਇਹ ਪਿਓਰਲੀ ਸੀਲਡ ਜਿਹੜਾ ਸਿਸਟਮ ਹੈਗਾ, ਉਹਦੇ ਨਾਲ ਵੀਵੀਪੈਟ ਜੁੜੀ ਹੋਈ ਹੈ। ਤੁਸੀਂ ਆਪ ਪਾ ਕੇ ਦੇਖ ਸਕਦੇ ਹੋ ਦਸ ਵੋਟਾਂ, ਪੰਜਾਹ ਵੋਟਾਂ, ਸੱਤਰ ਵੋਟਾਂ ਹੁਣੀ ਜਸਟ, ਤੇ ਉਹ ਜਿਹੜੀ ਵੀਵੀਪੈਟ ਹੈ, ਉਹਦੇ ਵਿੱਚ ਉਹ ਅ, ਬਕਾਇਦਾ ਰਿਟਰਨ ਉਹਦਾ ਜਿਹੜਾ ਤੁਸੀਂ ਨਿਸ਼ਾਨ ਬਟਨ ਦੱਬਿਆ, ਚੂਜ਼ ਕਰੀ ਆ ਤੁਸੀਂ ਨੇ ਵੋਟ, ਉਸੇ ਨੂੰ ਉਸੇ ਦੀ ਸਲਿੱਪ ਆਏਗੀ, ਉਸੇ ਦੀ ਰਸੀਦ ਆਏਗੀ।
ਸੋ ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ, ਅ, ਅ, ਅਨਿਲ ਜੀ ਵੀ ਖੜੇ ਹੈ, ਇਹ ਦੇਖ ਰਹੇ ਹੈ ਉਰੇ ਵੀ ਕਿਸ ਤਰ੍ਹਾਂ ਇਹ ਵੋਟਾਂ ਪੈ ਰਹੀਆਂ। ਅਨਿਲ ਜੀ, ਕਿਸ ਤਰ੍ਹਾਂ ਦਾ ਉਪਰਾਲਾ ਤੁਹਾਨੂੰ ਇਲੈਕਸ਼ਨ ਕਮਿਸ਼ਨ ਦਾ ਲੱਗਿਆ ਇਹ?
ਇਹ ਬਹੁਤ ਵਧੀਆ ਜੀ। ਇਸ ਮਾ ਕੋਈ ਗੜਬੜ ਕੋਈ ਉਮੀਦ ਨਹੀਂ ਹੈ। ਜਿਹੜੇ ਬੈਲਟ ਪੇਪਰ ਦਾ ਰੌਲਾ ਪੈ ਰਿਹਾ, ਇਹ ਗਲਤ ਹੈ। ਇਸ ਵਿੱਚ ਟਾਈਮ ਖਰਾਬ ਹੋਏਗਾ ਪਬਲਿਕ ਦਾ। ਪਰਚੀ ਕੱਟੇ ਦਸ ਕਰੋ, ਕੋਈ ਦਸ ਨਹੀਂ। ਬਹੁਤ ਵਧੀਆ।
ਵਧੀਆ ਲੱਗਿਆ ਤੁਹਾਨੂੰ?
ਵਧੀਆ ਲੱਗਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਮਿਨੀ ਸੈਕਟਰੀਏਟ ਦੇ ਵਿੱਚ ਖੜੇ ਸੀ ਤੇ ਅਸੀਂ ਜਦ ਉਰੇ ਆਏ ਹਾਂ ਤਾਂ ਇਹ ਜਿਹੜੀ ਹੈਗੀ ਉਰੇ ਟ੍ਰੇਨਿੰਗ ਕੈਂਪ ਅਸੀਂ ਦੇਖਿਆ ਤੇ ਅਸੀਂ ਵੀ ਸੋਚਿਆ ਕਿ ਕਿਉਂ ਨਾ ਰਾਜਪੁਰੇ ਦੀ ਜਨਤਾ ਨੂੰ ਇਸ ਪ੍ਰਤੀ ਜਿਹੜਾ ਅਵੇਅਰ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜੇ ਚੋਣਾਂ ਹੈਗੀਆਂ ਬਹੁਤ ਨੇੜੇ ਆ ਚੁੱਕੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਦੇ ਮਨ ਦੇ ਵਿੱਚ ਇਹ ਨਾ ਰਵੇ ਕਿ ਈਵੀਐਮ ਮਸ਼ੀਨ ਦੇ ਪ੍ਰਤੀ ਜੋ ਲੋਕਾਂ ਨੂੰ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ, ਉਸ ਤੋਂ ਲੋਕ ਬਚਣ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।